ਮੇਰੀ ਬੱਚੀ ਦਾ ਯਾਰ ਕੀ ਹਾਲ ਕਰਤਾ?
ਓ ਭਾਈ ਸਾਹਿਬ, ਹਲੋ, ਏਦਾਂ ਨਹੀਂ ਕਰਨਾ ਯਾਰ, ਹੱਦ ਹੋ ਗਈ ਤੁਹਾਡੀ। ਕਮਾਲ ਕਰਦਾ ਯਾਰ।
ਸਾਡੀ ਗਈ ਆ, ਸਾਡੀ ਕੁੜੀ ਮਰੀ ਆ।
ਤੁਸੀਂ ਯਾਰ, ਹੱਦ ਹੋ ਗਈ ਤੁਹਾਡੀ।
ਉਹਨੂੰ ਅਕਲ ਨਹੀਂ, ਭੈਣ ਚੋਦ ਨਹੀਂ ਚਲਾਉਂਦੀ। ਭੈਣ ਦੀ ਲਾਨਾ ਦੀ। ਭੈਣ ਚੋਦ ਨਿਆਣੇ ਦੇ ਮਾੜੀ ਸੱਟ ਲੱਗਦੀ ਨਾ, ਉਹ ਨਹੀਂ ਬਰਦਾਸ਼ਤ ਹੁੰਦੀ। ਤੁਸੀਂ ਕੁੜੀ ਮਾਰਤੀ।
ਮਾਂ ਦੀ ਇਸ ਲਾਡਲੀ ਧੀ ਨੂੰ ਉਸਨੇ ਤਿਆਰ ਕਰਕੇ ਸਕੂਲ ਭੇਜਿਆ ਸੀ। ਮਾਂ ਦਾ ਕਹਿਣਾ ਹੈ ਕਿ ਅਸੀਂ ਸਕੂਲ ਵਾਲਿਆਂ ਨੂੰ ਫੀਸਾਂ ਦਿੰਦੇ ਹਾਂ ਤੇ ਉਹ ਸਾਡੇ ਬੱਚਿਆਂ ਨੂੰ ਮਾਰਦੇ ਨੇ। ਬੜੇ ਹੀ ਚਾਵਾਂ ਦੇ ਨਾਲ ਸਕੂਲ ਭੇਜੀ ਕੁੜੀ ਦੇ ਨਾਲ ਉੱਥੇ ਇੱਕ ਦਰਦਨਾਕ ਹਾਦਸਾ ਹੋਇਆ, ਜਿਸ ਤੋਂ ਬਾਅਦ ਇਸ ਮਰੀ ਕੁੜੀ ਨੂੰ ਘਰ ਸੁੱਟ ਕੇ ਸਕੂਲ ਵਾਲੇ ਉੱਥੋਂ ਰਫਾ ਦਫਾ ਹੋ ਗਏ। ਮਾਂ ਦੱਸਦੀ ਹੈ ਕਿ ਕੋਈ ਮੈਨੇਜਮੈਂਟ ਦਾ ਬੰਦਾ ਕੋਲ ਆ ਕੇ ਖੜਿਆ ਤੱਕ ਨਹੀਂ, ਮਾਪਿਓ ਦੀ ਸਾਰ ਤੱਕ ਨਹੀਂ ਲਈ, ਜਿਨ੍ਹਾਂ ਦੀ ਜ਼ਿੰਦਗੀ ਉਜੜ ਗਈ। ਇਸ ਬੱਚੀ ਦੀ ਜਾਨ ਸਕੂਲ ਦੇ ਅੰਦਰ ਗਈ ਹੈ। ਬੱਸ ਦੇ ਟਾਇਰ ਦੇ ਹੇਠਾਂ ਉਹ ਆ ਗਈ ਸੀ, ਜਿਸ ਦੇ ਕਾਰਨ ਉਸਨੇ ਦਮ ਤੋੜਿਆ ਹੈ। ਲੁਧਿਆਣਾ ਦੇ ਸੈਕਟਰ 32 ਦਾ ਇਹ ਮਾਮਲਾ, ਜਿੱਥੇ BCM school ਦੇ ਵਿੱਚ ਇੱਕ ਮਾਸੂਮ ਬੱਚੀ ਦੀ ਜਾਨ ਚਲੀ ਗਈ।
ਢਿੰਗਰੇ ਹੀ ਜਾਣਗੇ, ਢਿੰਗਰੇ ਜੀ, ਢਿੰਗਰੇ ਜੀ।
ਉਹ ਸਾਰੀ ਤਹਿਕੀਕਾਤ ਕਰ।
ਡਰਾਈਵਰ ਨੇ ਗੱਡੀ ਥੱਲੇ ਦਿੱਤਾ, ਉਹ ਡਰਾਈਵਰ ਮਿਲਾਓ ਸਾਨੂੰ ਬਸ। ਡਰਾਈਵਰ ਮਿਲਾਓ,
ਇਦਾਂ ਨਹੀਂ, ਹੁਣ ਪਤਾ ਕੀ ਹੈ, ਹੁਣ ਤੁਸੀਂ
ਬੱਚੇ ਸਾਰੇ ਸਾਂਝੇ ਹੀ ਹੁੰਦੇ ਆ ਜੀ।
ਉਹ ਰੁਕ ਜਾ ਇੱਕ ਮਿੰਟ ਯਾਰ, ਇੱਕ ਮਿੰਟ।
ਸਾਨੂੰ ਡਰਾਈਵਰ ਨੂੰ ਮਿਲਾਓ, ਕੌਣ ਹੈ ਉਹ? ਬੁਲਾਓ, 3 ਘੰਟੇ ਹੋ ਗਏ ਬਾਹਰ ਖੜੇ ਨੂੰ, ਸਾਲੀ ਸਾਡੇ ਤੋਂ ਗਲਤੀ ਹੋਈ ਆ। ਡਰਾਈਵਰ
ਹੋਇਆ ਕੀ ਹੈ? ਕੀ ਮਾਮਲਾ ਕੀ ਹੈ ਪੂਰਾ?
ਜਿਹੜਾ ਸਵੇਰੇ 8:30 ਵਜੇ ਬੱਚੇ ਦੀ ਡੈਥ ਹੋਈ ਹੈ ਸਕੂਲ ਬੱਸ ਦੇ ਨੀਚੇ ਆ ਕੇ, ਟਾਇਰ ਦੇ ਨੀਚੇ ਆ ਕੇ। ਤੇ ਉਹਦੀ ਇਤਲਾਹ ਮਿਲੀ ਸੀਗੀ, ਉਹਦੀ ਬੱਚਾ ਹੁਣ ਲੈ ਕੇ ਸੀਗਾ ਫੋਰਟਿਸ ਹਸਪੀਟਲ। ਤੇ ਬਾਕੀ ਹੁਣ ਕੈਮਰੇ ਚੈੱਕ ਕਰਦੇ ਪਏ, ਸਾਰੀ ਤਹਿਕੀਕਾਤ ਕਰਦੇ ਪਏ।
ਅੱਛਾ, ਬੱਸ ਦੇ ਥੱਲੇ, ਸਕੂਲੀ ਬੱਸ ਦੇ ਥੱਲੇ ਬੱਚੀ ਆਈ ਹੈ?
ਬੱਚਾ ਟਾਇਰ ਦੇ ਥੱਲੇ ਉਹਦਾ ਸੀ।
ਸਕੂਲ ਦੇ ਅੰਦਰ ਹੀ?
ਸਕੂਲ ਦੇ ਅੰਦਰ।
ਅੱਛਾ, ਉਹਦੀ ਡੈਥ ਹੋ ਗਈ?
ਬੱਚੇ ਡੈਥ ਹੋ ਗਈ।
ਖੇਲਦੇ ਹੋਏ ਦੀ ਸਰ ਹੋਈ ਹੈ ਜਾਂ ਕਿਵੇਂ ਹੋਇਆ ਵਾ?
ਉਹ ਹੁਣ ਡਰਾਈਵਰ ਤੋਂ ਸਾਰੀ ਗੱਲ ਕਲੀਅਰ ਹੋ ਜਾਏਗੀ।
ਇੱਥੇ ਜਿਹੜੇ ਸੀਸੀਟੀਵੀ ਕੈਮਰੇ ਲੱਗੇ ਸੀ, ਇਹਨਾਂ ਦਾ ਆਰੋਪ ਹੈ ਕਿ ਕੈਮਰੇ ਲਾਹ ਲਿੱਤੇ ਗਏ।
ਨਹੀਂ, ਨਹੀਂ, ਇਹੋ ਜਿਹੀ ਅਜੇ ਕੋਈ ਦੇਖ ਰਹੇ ਹਾਂ ਅਸੀਂ, ਅਜੇ ਕੋਈ ਦੇਖ ਲੈਣਾ ਕਿੱਥੋਂ ਲਾਇਆ, ਅਜੇ ਤੱਕ ਕੋਈ ਇਹੋ ਜਿਹੀ ਗੱਲ।
ਤੁਸੀਂ ਕਿਹੋ ਜਿਹੀ ਕਾਰਵਾਈ ਕਰ ਰਹੇ ਹੋ?
ਜੋ ਕਾਰਵਾਈ ਕਾਨੂੰਨ ਮੁਤਾਬਕ ਜੋ ਕਾਰਵਾਈ ਬਣਦੀ ਅਸੀਂ ਕਰ ਰਹੇ ਹਾਂ।
ਲਾਪਰਵਾਹੀ ਨਹੀਂ, ਇਹ ਬੱਸ ਸਕੂਲ ਦੀ ਸੀ ਕਿ ਬਾਹਰ ਦੀ ਸੀ?
ਇਹ ਸਕੂਲ ਦੀ ਸੀ, ਸਕੂਲ ਨਾਲ ਅਟੈਚ ਸੀ, ਸਕੂਲ ਬੱਚਿਆਂ ਦੀ ਬੱਸ।
ਬੱਚੀ ਕਿੰਨੇ ਸਾਲ ਦੀ ਸੀ, ਕਿਹੜੀ ਕਲਾਸ 'ਚ ਪੜ੍ਹਦੀ ਸੀ?
ਇਹ ਫਸਟ ਚ ਪੜ੍ਹਦੀ, 6-7 ਸਾਲ ਦੀ।
ਅੱਜ ਉਹਦੇ ਨਾਲ ਰਲ ਕੇ ਕਿਉਂ ਨਹੀਂ ਆਪਾਂ ਇਕੱਠੇ ਹੁੰਦੇ ਪਏ? ਠੀਕ ਹੈ ਨਾ? ਤੁਸੀਂ ਅੱਜ ਅਗਰ ਤੁਸੀਂ ਵੇਟ ਕਰਦੇ ਪਏ ਸਾਡੇ ਬੱਚੇ ਨਾਲ ਵੀ ਏਦਾਂ ਹੋਵੇ। ਬਿਲਕੁਲ ਭਾਜੀ। ਤੁਸੀਂ ਆਹ ਵੇਟ ਕਰਦੇ ਪਏ ਹੋ।
ਇਹ ਬੰਦਾ ਸੁਣਦਾ ਹੀ ਨਹੀਂ, ਕਿਸੇ ਦੀ ਗੱਲ ਨਹੀਂ ਸੁਣਦਾ। ਇਹ ਅਹੰਕਾਰ, ਇੰਨਾ ਅਹੰਕਾਰ ਤਾਂ ਹੀਰੋ ਵਾਲਿਆਂ ਦੇ ਵਿੱਚ ਨਹੀਂ ਜਿੰਨਾ ਅਹੰਕਾਰ ਇਹਦੇ ਵਿੱਚ ਵੜਿਆ ਹੋਇਆ ਹੈ।
ਭਾਈ, ਉਹ ਦੇਖੋ, ਸ਼ਰੇਆਮ ਸਕੂਲ ਦੇ ਕੈਮਰੇ ਵਾਇਰਿੰਗ ਵੀ ਕੱਟ ਦਿੱਤੀ ਗਈ ਹੈ। ਜਿਹੜੇ ਡੇਲੀ ਕੈਮਰੇ ਚੱਲਦੇ ਸੀ, 15 ਸਾਲ ਮੈਂ ਸਕੂਲ 'ਚ ਪੜ੍ਹਿਆ, ਰੋਜ਼ ਕੈਮਰੇ ਚੱਲਦੇ ਸੀ। ਹੁਣ ਅੱਜ ਸਵੇਰੇ ਵਾਰਦਾਤ ਹੋਈ ਹੈ ਤੇ ਕੈਮਰੇ ਦੀ ਜਿਹੜੀ ਵਾਇਰਿੰਗ ਹੈ ਉਹ ਕੱਟ ਦਿੱਤੀ ਗਈ ਹੈ। ਆਪਣੀ ਜਿਹੜੀ ਨਲਾਇਕੀ ਨੂੰ ਛੁਪਾਇਆ ਜਾ ਰਿਹਾ ਸ਼ਰੇਆਮ।
ਕਾਨੂੰਨ ਕੀ ਕਰੂਗਾ? ਇਹਨਾਂ ਤੇ ਕਾਰਵਾਈ ਕਰੋ। ਨਹੀਂ, ਇਹ ਚੰਗਾ ਕਰਦੇ।
ਫੋਨ ਆ ਗਿਆ ਬਸ ਵੀ ਉਹਦਾ ਐਕਸੀਡੈਂਟ ਹੋ ਗਿਆ ਵਾ। BCM school Jamalpur. Recognised school ਨੇ, ਬਟ ਜ਼ੀਰੋ ਰਿਸਪੋਂਸੀਬਿਲਟੀ। ਅਸੀਂ ਆਪਣੇ ਬੱਚਿਆਂ ਨੂੰ ਤਿਆਰ ਕਰਕੇ ਸਕੂਲੇ ਭੇਜਦੇ ਹਾਂ ਵੀ ਸਾਡਾ ਬੱਚਾ ਸਹੀ ਸਲਾਮਤ ਸਕੂਲੋਂ ਵਾਪਸ ਆਊਗਾ। ਅਸੀਂ ਉਹਨਾਂ ਨੂੰ ਕਦੇ ਵਾਪਸ ਨਹੀਂ ਦੇਖਣਾ। 7 ਇਅਰ ਦਾ ਸੀਗਾ ਸਾਡਾ ਬੱਚਾ, 7 ਸਾਲਾਂ ਦਾ ਸੀਗਾ। ਈਵਨ that ਉਹ ਸਾਡੇ ਬੱਚੇ ਨੂੰ ਇੱਥੇ ਛੱਡ ਕੇ ਚਲੇ ਗਏ, ਮੁੜ ਕੇ ਜਾ ਕੇ ਫੋਨ ਬੰਦ ਕਰ ਲਏ ਉਹਨਾਂ ਨੇ। ਉਹਨਾਂ ਨੇ ਕੋਈ ਸਾਡੇ ਨਾਲ ਗੱਲਬਾਤ ਨਹੀਂ ਕੀਤੀ। ਉਸ ਤੋਂ ਬਾਅਦ ਇੱਕ ਬੰਦਾ ਵੀ ਉਹਨਾਂ ਦਾ ਮੈਨੇਜਮੈਂਟ ਦਾ ਕੋਈ ਨਹੀਂ ਇੱਥੇ ਆ ਕੇ ਖੜ੍ਹਿਆ, ਕੋਈ ਸਾਰ ਨਹੀਂ ਲਈ ਮਾਂ ਬਾਪ ਦਾ ਕੀ ਹਾਲ ਆ ਕੀ ਨਹੀਂ। ਸਾਡਾ ਟੱਬਰ ਉੱਜੜ ਗਿਆ, ਸਾਡਾ ਬੱਚਾ ਚਲਿਆ ਗਿਆ। ਉਹਨਾਂ ਦੀ ਬੱਸ ਦੇ ਫਰੰਟ ਟਾਇਰ ਦੇ ਥੱਲੇ ਸਾਡਾ ਬੱਚਾ ਆਇਆ। ਉਹਨਾਂ ਦਾ ਕੇਅਰ ਟੇਕਰ ਕਿੱਥੇ ਸੀ? ਬੱਚਿਆਂ ਨੂੰ ਕਿਉਂ ਨਹੀਂ ਅੰਦਰ ਲੈ ਕੇ ਜਾਂਦੇ? ਉਹਨਾਂ ਦੀ ਰਿਸਪਾਂਸੀਬਿਲਟੀ ਕਿੱਥੇ ਆ? ਅਸੀਂ ਸਿਰਫ ਫੀਸਾਂ ਭਰੀਏ ਇਹਨਾਂ ਨੂੰ, ਅਸੀਂ ਇਹਨਾਂ ਨੂੰ ਸਿਰਫ ਪੈਸੇ ਦੇਈਏ। ਸਾਡੇ ਬੱਚਿਆਂ ਦੀਆਂ ਜਾਨਾਂ ਦੀ ਕੋਈ ਕੀਮਤ ਨਹੀਂ, ਕੋਈ ਕੀਮਤ ਨਹੀਂ। ਸਾਡੇ ਤੋਂ ਪੈਸੇ ਲੈ ਲਓ ਜਿੰਨੇ ਲੈਣੇ, ਸਾਡਾ ਪੁੱਤ ਮੋੜ ਦਿਓ, ਸਾਡਾ ਪੁੱਤ ਮੋੜ ਦਿਓ ਕਿਸੇ ਤਰ੍ਹਾਂ। ਹਾਏ ਹਾਏ, ਸਾਡਾ ਪੁੱਤ ਮੋੜ ਦਿਓ। ਹਾਏ, ਚਲੀ ਗਈ ਆ।
नहीं कहूँगी, मैं कुछ नहीं कहूँगी।
ਪ੍ਰਿੰਸੀਪਲ ਨੇ?
नहीं।
ਪ੍ਰਿੰਸੀਪਲ ਮੈਮ ਕਿਉਂ ਨਹੀਂ ਆਇਆ ਮੈਮ ਹਜੇ ਤੱਕ ਜੀ? ਮੈਮ, ਸਕੂਲ ਵੱਲੋਂ ਕੈਮਰੇ ਹਟਾਏ ਗਏ, ਕੀ ਤੁਹਾਨੂੰ ਇਹ ਲੱਗਦਾ ਇਹ ਚੀਜ਼ ਠੀਕ ਹੈ?
सर, कैमरे मुझे नहीं पता आप
ਛੇੜਖਾਨੀ ਹੋਈ ਹੈ ਕੈਮਰੇ ਨਾਲ ਵੀ?
ਛੇੜਖਾਨੀ, ਬਲੱਡ ਸਪੋਟ ਤੇ ਵੀ ਹਟਾਇਆ ਗਿਆ ਹੈਗਾ ਉੱਤੋਂ।
ਮੈਮ, ਇਸ ਚੀਜ਼ ਨੂੰ ਮੰਨਦੇ ਹੋ ਵੀ ਕਈ ਅਣਗਹਿਲੀਆਂ ਸੀਗੀਆਂ ਉਹਦੇ ਵਿੱਚ, ਫੀਮੇਲ ਅਟੈਂਡੈਂਟ ਵੀ ਨਹੀਂ ਸੀ ਬੱਸ, ਸਕੂਲ ਬੱਸ ਦੇ ਵਿੱਚ ਕੋਈ ਅਟੈਂਡੈਂਟ ਨਹੀਂ ਸੀਗਾ, ਇਹ ਚੀਜ਼ ਮੰਨਦੇ ਹੋ ਤੁਸੀਂ?
सर, बात ऐसी है, मैं क्या कह रही हूँ आपसे, जब मैंने वहाँ देखा ही नहीं है, मैंने देखा हो तो मैं कुछ बोलूँ।
ਮੈਮ, ਤੁਸੀਂ ਇੱਥੇ ਆਏ ਹੋ, ਕਿਸ ਬਿਹਾਫ ਤੇ ਆਏ ਹੋ? ਸਕੂਲ ਦੇ ਬਿਹਾਫ ਤੇ ਆਏ ਹੋ?
सर, मैं स्कूल के बिहाफ पे नहीं आई, as a human, no doubt school के बिहाफ पे भी हैं हम।
एज एज ए ह्यूमन ही मैम, एज ए ह्यूमन ही हम आपसे पूछ रहे हैं कि अब आपका अब आपका कहना क्या है मैम?
सर, मैंने आपको बिल्कुल सीधी सी बात कही, मेरे में अब भी हिम्मत नहीं है, मैं उनको क्या फेस करूं?
क्या फेस करूं?
तो आप क्या तो आप क्या बच्ची के साथ खड़े रहेंगे, स्कूल प्रशासन के साथ खड़े रहेंगे?
सर, प्लीज ऐसे क्वेश्चन आप मेरे से ना।
मैम, आप आए, अगर आप स्कूल की तरफ से आए हैं, आप सब टीचर हो?
सर, हम पेरेंट्स से मिलने आए।
आप पेरेंट्स से मिलने आए हैं, तो इसका मतलब आप जानते हैं, आपको लगता है कि स्कूल की गलती है कहीं ना कहीं?
क्या बातचीत हुई उन्होंने?
सर, वो इस पे हम कोई
पेड़ों से जिन लोगों को मिलने आए हैं, उनसे बातचीत हुई आपसे?
नहीं, पेरेंट्स के साथ, मदर के साथ बात हुई है।
क्या क्या बोला, क्या कहा गया उन्होंने उधर से?
सर, उन्होंने कुछ नहीं कहा है। वो इस हालत में हो ही नहीं सकती हैं इस
कोई इस हालत में ही नहीं है।
जी।
टाइम, तो उनको पता ही नहीं चलेगा कौन आ रहा है, कौन जा रहा है। इस स्टेज में किसी को कुछ नहीं पता चलता है, सालों बाद भी नहीं पता चलता है। अब please, I can't say more than.
ਆ ਦੇਖੋ ਜੀ, ਸਕੂਲ ਵਾਲਿਆਂ ਨੇ ਸਾਰੇ ਸਬੂਤ ਮਿਟਾ ਦਿੱਤੇ ਨੇ। ਇੱਥੇ ਖੂਨ ਦੇ ਧੱਬੇ ਸੀ ਜੋ ਸੀ ਬੱਚੇ ਦੇ, ਸਾਰੇ ਇਹਨਾਂ ਨੇ ਮਿਟਾ ਦਿੱਤੇ ਨੇ। ਕੈਮਰੇ ਨੇ ਸਭ ਉਹ ਵੀ ਚੱਕ ਦਿੱਤੇ ਨੇ, ਡੀਵੀਆਰਾਂ ਸਾਰੀਆਂ ਲੁਕੋ ਦਿੱਤੀਆਂ ਨੇ। ਦੇਖੋ ਸਾਰਾ ਇੱਥੇ, ਆਹ ਦੇਖੋ, ਸਾਰਾ ਕਲੀਨ ਕਰ ਦਿੱਤਾ।
ਸਾਰਾ ਕਲੀਨ ਕੀਤਾ ਹੈ ਐਸੇ ਮੌਕੇ ਤੇ।
ਬੱਚਾ ਕਿੰਨੇ ਸਾਲ ਦਾ ਸੀ?
ਬੱਚਾ ਜੀ 7 ਸਾਲ ਦਾ, 7 ਸਾਲ ਦੀ ਬੇਟੀ ਸੀਗੀ ਜੀ। ਆਹ ਦੇਖੋ ਸਾਹਮਣੇ ਗੇਟ ਆ, ਗੇਟ ਤੋਂ ਕੋਈ ਉਹਨਾਂ ਦਾ ਸਟਾਫ ਉਹ ਸਾਹਮਣੇ ਖੜਾ, ਕੋਈ ਆ ਕੇ ਭੇਜਿਆ ਆਇਆ ਨਹੀਂ ਉੱਥੇ,
ਸਟਾਫ ਉਹ ਖੜਾ ਵਾ, 10 ਮੀਟਰ ਦੀ ਦੂਰੀ ਤੇ ਹੈ। 8ਵੀਂ ਕਲਾਸ ਦੇ ਬੱਚੇ ਨੇ ਬੱਚੇ ਦੀ ਬੋਡੀ ਚੁੱਕੀ ਹੈ, ਕਿਸੇ ਸਟਾਫ ਦੀ ਹਿੰਮਤ ਨਹੀਂ ਪਈ। ਉਹ ਦੇਖੋ ਸਟਾਫ ਕਿੰਨੀ ਦੂਰ ਖੜਾ ਵਾ, ਕਿਸੇ ਨੇ ਨਹੀਂ ਪੁੱਛਿਆ।
ਕੋਈ ਨਹੀਂ ਆਇਆ ਇੱਥੇ। ਉਹ ਦੇਖੋ ਗੇਟ ਵੱਲ ਕੈਮਰਾ ਘੁਮਾਓ, ਕਿੰਨੀ ਦੂਰ ਆ, ਕੋਈ ਨਹੀਂ ਇੱਥੇ ਆਇਆ।
ਇਸ ਵੇਲੇ ਸਕੂਲ ਦੀ ਛੁੱਟੀ ਆ ਤਾਂ ਸ਼ਾਂਤੀ ਆ, ਸਵੇਰੇ ਸਵੇਰੇ ਤਾਂ ਬੱਚੇ ਆਉਂਦੇ ਆ, ਚਹਿਲ ਪਹਿਲ ਹੀ ਬਥੇਰੀ ਹੁੰਦੀ ਹੈ। ਘੱਟੋ ਘੱਟ 100 150 ਦਾ ਸਟਾਫ।
ਨਾਲੇ ਬੱਚੇ ਉਤਰੇ ਹੀ ਨਹੀਂ, ਕੁਛ ਨਹੀਂ ਹੋਇਆ ਉਨੀ ਦੇਰ ਬੱਸ ਬੈਕ ਕਰਨ ਜਾਂ ਅੱਗੇ ਕਰਨ ਦਾ ਮਤਲਬ ਹੀ ਨਹੀਂ। ਹਾਂਜੀ,
ਅਣਗਹਿਲੀ ਦਾ, ਅਣਗਹਿਲੀ ਹੈ ਪੂਰੀ।
ਅਣਗਹਿਲੀ ਪੂਰੀ ਸਟਾਫ ਦੀ ਹੈ ਜੀ। ਚਲੋ ਉਹ ਤਾਂ ਠੀਕ ਹੈ, ਜੋ ਆਪਣਾ ਗਲਤੀ ਵੀ ਨਹੀਂ ਮੰਨਦੇ ਪਏ ਨਾ, ਜੋ ਹੋ ਗਿਆ।
ਉਹਨਾਂ ਵੱਲੋਂ ਕਿਹਾ ਜਾ ਰਿਹਾ ਜਿਹੜੇ ਕੈਮਰੇ ਨੇ ਉਹ ਪਹਿਲਾਂ ਹੀ ਬੰਦ ਸੀਗੇ।
ਯਾਰ ਐਡਾ ਵੱਡਾ ਸਕੂਲ ਆ, ਕੈਮਰੇ ਬੰਦ ਸੀ ਜਾਂ ਕੀਤੇ, ਤਾਂ ਹੁਣ ਉਹਨਾਂ ਨੂੰ ਪਤਾ ਨਾ ਇਹਦੇ ਬਾਰੇ, ਹੁਣ ਇਹ ਤਾਂ ਉਹਨਾਂ ਨੂੰ ਪਤਾ ਨਾ, ਉਹਨਾਂ ਦੇ ਮੈਂਬਰਾਂ ਨੂੰ, ਬੰਦ ਸੀ।
ਜਿਹੜੀ ਵੈਨ ਬੱਚੀ ਨੂੰ ਛੱਡਣ ਵੀ ਆਈ ਹੈ ਨਾ, ਬੱਚੀ ਐਕਸਪਾਇਰ ਹੋ ਚੁੱਕੀ ਹੈ। ਪਹਿਲੀ ਗੱਲ ਤਾਂ ਉਹਨਾਂ ਨੂੰ ਇੱਕ ਹਿਊਮੈਨਿਟਿਕ ਵੇ ਨਾਲ ਦਿਖਾਉਣਾ ਚਾਹੀਦਾ, ਸਿੰਪੈਥੀ ਹੋਣੀ ਚਾਹੀਦੀ ਸੀ ਕਿ ਉਹਨਾਂ ਦੀ ਹੀ ਸਕੂਲ ਦੀ ਬੱਚੀ ਹੈ ਜਿਹੜੀ ਐਕਸਪਾਇਰ ਹੋਈ ਹੈ, ਚਾਹੇ ਕਿਸੇ ਰੀਜ਼ਨ ਕਰਕੇ ਵੀ ਹੋਈ ਹੈ। ਤਾਂ ਮਾਂ-ਬਾਪ ਨੂੰ ਵੈਲਿਡ ਤਰੀਕੇ ਨਾਲ ਦੱਸਦੇ, ਉਹਨਾਂ ਨੂੰ ਕੇਅਰ ਟੇਕ ਕਰਦੇ। ਇੱਥੇ ਪਤਾ ਲੱਗਿਆ ਵੀ ਜਿਹੜੇ ਮਾਂ-ਬਾਪ ਬੱਚੇ ਦੀ ਪਹੁੰਚੇ ਸੀ ਬੱਚੀ ਦੇ, ਉਹ ਕਹਿੰਦੇ ਨੇ ਕਿ ਜਦੋਂ ਉਹ ਵੈਨ ਛੱਡ ਕੇ ਗਈ ਹੈ, ਉਹ ਛੱਡਦੀ ਸਾਰ ਨਾ ਕੋਈ ਗੱਲ ਕੀਤੀ ਹੈ, ਨਾ ਕੋਈ ਕੰਡੀਸ਼ਨ ਦੀ ਗੱਲ ਕੀਤੀ ਹੈ, ਬੱਚੇ ਨੂੰ ਉਤਾਰ ਕੇ ਭੱਜਣ ਦੀ ਕੋਸ਼ਿਸ਼ ਕੀਤੀ ਹੈ। ਉਸ ਤੋਂ ਬਾਅਦ ਉਹਨਾਂ ਨੇ ਸਕੂਲ ਦੇ ਨਾਲ ਜਿਹੜੀ ਪ੍ਰਬੰਧਨ ਕਮੇਟੀ ਮੈਨੇਜਮੈਂਟ ਹੈ, ਉਹਨਾਂ ਨਾਲ ਰਾਬਤਾ ਕਾਇਮ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਦੱਸੀਏ, ਪੁੱਛੀਏ ਵੀ ਕੀ ਹੱਲ ਹੋਇਆ, ਕੀ ਗੱਲਬਾਤ ਹੋਈ ਹੈ, ਕੀ ਨਹੀਂ ਹੋਈ ਹੈ। ਉਹਨਾਂ ਸਾਰਿਆਂ ਦੇ ਨੰਬਰ ਬੰਦ ਆਏ ਨੇ ਤੇ ਪੁਖਤਾ ਸਬੂਤ ਨੇ ਇਸ ਚੀਜ਼ ਦੇ। ਜਿਹੜੇ ਉੱਥੇ ਪੁਲਿਸ ਦਾ ਸਟਾਫ ਪਹੁੰਚਿਆ ਸੀ, ਉਹਨਾਂ ਵੱਲੋਂ ਹੀ ਖੁਦ ਦੇ ਬਿਆਨ ਨੇ ਕਿ ਉਹਨਾਂ ਨੇ ਉੱਥੇ ਕੈਮਰੇ ਉਤਾਰੇ ਹੋਏ ਨੇ ਤੇ ਉਹਨਾਂ ਦੀ ਜਿਹੜੀ ਚਲਾਕੀ ਹੈ ਜਾਂ ਚੁਸਤੀ ਹੈ ਜਾਂ ਸਮਝਦਾਰੀ ਹੈਗੀ ਪੁਲਿਸ ਪ੍ਰਸ਼ਾਸਨ ਦੀ, SHO ਸਾਹਿਬ ਦੀ ਜਿਹੜੇ ਗਾਈਡਲਾਈਨਸ ਨੇ, ਉਹਦੇ ਵਿੱਚ ਫਾਇਦਾ ਇਹ ਹੋਇਆ ਕਿ DVR police ਨੇ ਆਪਣੀ ਕਸਟਡੀ ਵਿੱਚ ਲੈ ਲਿਆ। ਹੁਣ ਜਿਹੜੇ ਪੁਖਤਾ ਸਬੂਤ ਨੇ ਉਹ ਪੁਲਿਸ ਕੋਲ ਆਪਣੇ ਆਪ ਪਹੁੰਚੇ ਹੋਏ ਨੇ ਤੇ ਇਹਦਾ ਕੋਈ ਵੈਲਿਡ ਰੀਜ਼ਨ ਲੱਭ ਕੇ ਇਹਦੀ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਦੇਖੋ ਸਕੂਲ ਦੇ ਵੈਨ ਦੇ ਵਿੱਚ ਨਾ ਤਾਂ ਕੋਈ ਕੇਅਰ ਟੇਕਰ ਸੀਗਾ, ਨਾ ਹੁਣ ਦੇਖੋ ਜਿਹੜਾ ਡਰਾਈਵਰ ਹੈ, ਅਗਰ ਉਹ ਸਮਝਦਾਰ ਹੁੰਦਾ, ਸਿਆਣਪ ਹੁੰਦਾ, ਉਹਨੂੰ ਟ੍ਰੈਫਿਕ ਨਿਯਮਾਂ ਦੀ ਪਤਾ ਹੁੰਦੀ ਤਾਂ ਬੱਚੀ ਅਗਲੇ ਟਾਇਰ ਥੱਲੇ ਨਹੀਂ ਆ ਸਕਦੀ।
ਕਿਸੇ ਹੱਦ ਤੱਕ ਆਪਾਂ ਸਮਝ ਸਕਦੇ ਹਾਂ, ਪਿਛਲੇ ਟਾਇਰ ਦੇ ਵਿੱਚ ਆਣਾ ਤਾਂ ਬੱਚੇ ਦੀ ਗਲਤੀ ਹੋ ਸਕਦੀ। ਹੁਣ ਤਾਂ ਇਹ ਗਲਤੀ ਹੈ ਹੀ ਨਹੀਂ, ਇਹ ਤਾਂ ਬੱਚੇ ਦੀ ਆਪਣੀ ਜਿਹੜਾ ਡਰਾਈਵਿੰਗ ਸਕੂਲ ਆ ਉਹਦੀ ਦਿੱਕਤ ਹੈ ਇਹ ਸਾਰੀ।
ਪੁਲਿਸ ਪ੍ਰਸ਼ਾਸਨ ਵੱਲੋਂ ਤੁਹਾਨੂੰ ਕੀ ਆਸ਼ਵਾਸਨ ਦਿੱਤਾ ਗਿਆ?
ਦੇਖੋ ਜੀ, ਹੁਣ ਤੱਕ ਜੋ ਪੁਲਿਸ ਪ੍ਰਸ਼ਾਸਨ ਨੇ ਸਾਡੇ ਨਾਲ ਸਹਿਯੋਗ ਕੀਤਾ, ਜੋ ਆਪਾਂ ਨੂੰ ਕੋਆਪਰੇਟ ਕਰ ਰਹੇ ਨੇ, ਉਹ ਵਧੀਆ ਹੈਗਾ, ਕਿਉਂਕਿ ਜਿਹੜਾ DVR ਹੈਗਾ ਉਹਨਾਂ ਨੇ ਆਪਣੀ ਕਸਟਡੀ 'ਚ ਲਿਆ ਹੋਇਆ।
ਛੇੜਖਾਨੀ ਵੀ ਕੀਤੀ ਗਈ ਹੈ ਡੀਵੀਆਰ ਨੂੰ?
ਦੇਖੋ ਸਰ, ਕੈਮਰੇ ਨਾਲ ਛੇੜਖਾਨੀ ਹੋਈ ਹੋਈ ਹੈ, DVR ਉਹਨਾਂ ਪਹਿਲਾਂ ਆਪਣੀ ਕਸਟਡੀ 'ਚ ਲੈ ਲਿਆ। ਇਸ ਕਰਕੇ ਉਮੀਦ ਇਹੀ ਬਚੀ ਹੋਈ ਹੈ ਕਿ ਸਹੀ ਜਿਹੜਾ ਹੋਊਗਾ ਆਪਣਾ ਫੈਸਲਾ, ਉਹ ਪਰਿਵਾਰ ਦੇ ਹੱਕ 'ਚ ਆਊਗਾ। ਫੈਸਲੇ ਦੀ ਉਮੀਦ ਆਪਾਂ ਇਹੀ ਕਰਦੇ ਹਾਂ ਕਿ ਜੋ ਬੱਚੀ ਨਾਲ ਭਾਣਾ ਵਰਤਣਾ ਸੀ ਉਹ ਤੋਂ ਬਦਲ ਚੁੱਕਿਆ, ਲੇਕਿਨ ਅੱਗੇ ਤੋਂ ਸਟਾਫ ਵਧੀਆ ਰੱਖਿਆ ਜਾਵੇ, ਕੇਅਰ ਅੱਛੀ ਹੋਵੇ ਬੱਚਿਆਂ ਦੀ, ਕਿਉਂਕਿ ਸਾਨੂੰ ਉੱਥੇ ਸਕੂਲ ਭੇਜ ਕੇ ਬੱਚਿਆਂ ਨੂੰ ਬੇਫਿਕਰੀ ਹੋਵੇ ਵੀ ਕਿ ਹਾਂ, ਉਹਨਾਂ ਨੂੰ ਕੋਈ ਕੇਅਰ ਟੇਕ ਕਰਨ ਵਾਲਾ ਬੰਦਾ ਹੈ।
ਕਾਫੀ ਬੱਚੇ ਆ ਉੱਥੇ ਪੜ੍ਹਦੇ ਨੇ।
ਸਰ ਦੇਖੋ, ਐਡਾ ਮਹਿੰਗਾ ਸਕੂਲ ਹੈ, ਵਧੀਆ ਸਟਾਫ ਰੱਖਣਾ ਚਾਹੀਦਾ, ਅੱਛੇ ਪੜ੍ਹੇ ਲਿਖੇ ਸਮਝਦਾਰ ਡਰਾਈਵਰ ਰੱਖਣੇ ਹੋਣੇ ਚਾਹੀਦੇ ਨੇ, ਜਿਨ੍ਹਾਂ ਨੂੰ ਪਤਾ ਹੋਵੇ ਡਰਾਈਵਿੰਗ ਦੇ ਰੂਲਸ ਕੀ ਨੇ, ਮੈਨਰਸ ਕੀ ਨੇ, ਉਹਨਾਂ ਨੂੰ ਪਤਾ ਹੋਣਾ ਚਾਹੀਦਾ। ਹੁਣ ਜਿਹੜਾ ਨਾਲ ਸਬੋਰਡੀਨੇਟਰ ਹੁੰਦਾ ਉਹ ਹੈ ਹੀ ਨਹੀਂਗਾ। ਜਿਹੜਾ ਕੇਅਰ ਟੇਕਰ ਆਪਾਂ ਕਹਿੰਦੇ ਕਿ ਬੱਚਾ ਉਤਾਰੇ ਵੀ ਬੱਚਾ ਚੜਾਵੇ, ਉਹ ਹੈ ਹੀ ਨਹੀਂਗਾ ਸਟਾਫ ਦੇ ਵਿੱਚ। ਫਿਰ ਉਸ ਚੀਜ਼ ਦੀ ਜਿਹੜੀ ਸੇਵਿੰਗ ਹੋ ਰਹੀ ਹੈ ਤੇ ਏਡੀਆਂ ਮਹਿੰਗੀਆਂ ਫੀਸਾਂ ਲੈਣ ਦਾ ਫਿਰ ਮਤਲਬ ਕੀ ਹੈ ਸਕੂਲਾਂ ਦਾ? ਇਸ ਚੀਜ਼ ਨਾਲ ਹੁਣ ਜੇ ਆਪਾਂ ਬੱਚਿਆਂ ਦੀ ਗੱਲ ਕਰੀਏ, ਬੱਚਿਆਂ ਦੇ ਪੇਰੈਂਟਸ ਦੀ, ਤਾਂ ਇਹੀ ਹੁਣ ਅਪੀਲ ਰਹਿਣੀ ਹੈ ਨਾ ਕਿ ਜਿਹੜਾ ਸਕੂਲ ਦਾ ਲਾਇਸੈਂਸ ਉਹ ਰੱਦ ਕੀਤਾ ਜਾਵੇ, ਇਹਨਾਂ ਤੇ ਵੱਡੀ ਕਾਰਵਾਈ ਹੋਣੀ ਚਾਹੀਦੀ ਹੈ।
ਬਿਲਕੁਲ।
ਇਹ ਬਣਦਾ, ਇਹ ਰੀਜ਼ਨ ਹੈ। ਅੱਜ ਸਾਡੇ ਕਿਸੇ ਬੱਚੇ ਨਾਲ ਹੋਏ, ਕੱਲ ਸਾਡੇ ਬੱਚੇ ਨਾਲ ਇਦਾਂ ਦਾ ਭਾਣਾ ਵਰਤ ਸਕਦਾ। ਇਹ ਚੀਜ਼ ਨੂੰ ਆਪਾਂ ਨੂੰ ਹਿਊਮੈਨਿਟਿਕ ਲੈਣਾ ਚਾਹੀਦਾ, ਦਰਦ ਹੋਣਾ ਚਾਹੀਦਾ ਇਸ ਗੱਲ ਦੇ ਵਿੱਚ। ਉਸ ਚੀਜ਼ ਦੇ ਨਾਲ ਹੀ ਇਸ ਖਬਰ ਨੂੰ ਛਾਪਿਆ ਜਾਵੇ, ਮੈਂ ਤਾਂ ਇਹੀ ਅਪੀਲ ਕਰੂੰਗਾ।
ਨਿਆਣੇ ਦੇ ਉਹ ਨਹੀਂ ਬਰਦਾਸ਼ਤ ਹੁੰਦੀ, ਸਾਡੇ ਤਾਂ ਕੁੜੀ ਚਲੇਗੀ।